ਕਈ ਨਸ਼ਿਆਂ ਦੀ ਖਾਤਰ ਇੱਥੇ ਮੇਰੀ ਬੋਲੀ ਲਾਉਂਦੇ ਨੇ, ਚੰਦ ਰੁਪਈਆਂ ਦੇ ਲਾਲਚ ਨੂੰ ਮੈਨੂੰ ਗਲਤ ਜਗ੍ਹਾ ਪਾਉਂਦੇ ਨੇ। ਜੋ ਮੈਨੂੰ ਸਹੀ ਵਰਤਦੇ ਉਹ ਮੈਂ ਸੋਚ ਟੋਲਦੀ ਹਾਂ। ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਤੁਹਾਡੀ ਵੋਟ ਬੋਲਦੀ ਹਾਂ। ਕਈਆਂ ਫੋਕੀ ਚੌਧਰ ਲਈ ਮੈਨੂੰ ਖੂਹ ਵਿੱਚ ਪਾਤਾ, ਕਈਆਂ ਨੇ ਬਿਨ ਸੋਚਿਆਂ ਪਾ ਕੇ ਮੈਨੂੰ ਆਮ ਜਿਹਾ ਬਣਾਤਾ। ਤਾਈਓ ਪੀੜਾਂ ਵਾਲੀ ਤੁਹਾਡੇ ਅੱਗੇ ਗੰਢ ਖੋਲ੍ਹਦੀ ਹਾਂ। ਮੈਂ ਤੁਹਾਡੀ ਵੋਟ ਬੋਲਦੀ ਹਾਂ, ਤੁਹਾਡੀ ਵੋਟ ਬੋਲਦੀ ਹਾਂ। ਕਈ ਅਨਪੜ੍ਹਤਾ ਕਰਕੇ ਮੇਰਾ ਮੁੱਲ ਸਮਝ ਨਹੀਂ ਪਾਉਂਦੇ, ਕਈ ਆਲਸ ਦੇ ਮਾਰੇ ਮੈਨੂੰ ਪਾਉਣ ਨਹੀਂ ਆਉਂਦੇ। ਪਰ ਮੈਂ ਸਭ ਦਾ ਨਾਤਾ ਸੰਸਦ ਨਾਲ ਜੋੜਦੀ ਹਾਂ। ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਤੁਹਾਡੀ ਵੋਟ ਬੋਲਦੀ ਹਾਂ। ਮੇਰੇ ਲਈ ਮੁਲਾਜ਼ਮ ਇੱਥੇ ਕਿੰਨਾ ਦੁੱਖ ਹੰਢਾਉਂਦੇ, ਖੁਦ ਪਰੇਸ਼ਾਨੀ ਦੇ ਵਿੱਚ ਪੈ ਕੇ ਮੈਨੂੰ ਸਹੀ ਥਾਂ ਪਵਾਉਂਦੇ। ਇਹ ਸੱਚ ਹੈ ਪੂਰਾ, ਨਾ ਮੈਂ ਕੁਫਰ ਤੋਲਦੀ ਹਾਂ। ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਤੁਹਾਡੀ ਵੋਟ ਬੋਲਦੀ ਹਾਂ। ਹੱਥ ਜੋੜ ਕੇ ਮੈਂ ਕਹਾਂ ਤੁਹਾਨੂੰ, ਐਵੇਂ ਨਾ ਕਿਤੇ ਪਾਇਓ, ਅੱਖਾਂ ਖੋਲ੍ਹ ਕੇ ਪਾ ਕੇ ਮੈਨੂੰ ਮੇਰਾ ਮਾਣ ਵਧਾਇਓ। ਜੋ ਗੁਰਜੰਟ ਨੇ ਹੈ ਲਿਖਿਆ, ਜੋ ਗੁਰਚਰਨ ਨੇ ਹੈ ਗਾਇਆ, ਉਹ ਰੁਤਬਾ ਟੋਲਦੀ ਹਾਂ। ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਤੁਹਾਡੀ ਵੋਟ ਬੋਲਦੀ ਹਾਂ, ਮੈਂ ਸੱਚ ਬੋਲਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਈ ਆਪੋ ਆਪਣੀ ਵੋਟ ਪਾ ਕੇ ਸੱਚੇ ਭਾਰਤ ਦੇ ਸੱਚੇ ਨਾਗਰਿਕ ਹੋਣ ਦਾ ਫਰਜ਼ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।